ਆਪਣੇ ਤੁਹਾਡੇ ਮਾਧਿਅਮ ਨਾਲ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਕੱਲ ਸਾਡੇ ਸ਼ਾਮੀ ਇੱਕ FIR ਦਰਜ ਹੋਈ ਹੈ ਜੀ 264/25 ਜੀ। ਸਾਡਾ ਜਿਹੜਾ ਮਾਲਖਾਨਾ ਮੁਨਸ਼ੀ ਹੈ, ਕਾਂਸਟੇਬਲ ਗੁਰਦਾਸ, ਸੀਨੀਅਰ ਸਿਪਾਹੀ ਹੈ ਜੀ, ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਹੈ ਜੀ। ਇੱਕ ਨਾ ਸਾਡਾ ਤੁਹਾਡੇ ਧਿਆਨ ਚ ਲਿਆ ਦਿਆਂ ਜੀ, 249/23 ਮੁਕੱਦਮਾ ਸੀਗਾ ਜਿਹਦੇ ਵਿੱਚ ਉਕਤ ਮੁਕੱਦਮੇ ਦਾ ਮਾਲ ਮੁਕੱਦਮਾ ਪੇਸ਼ ਅਦਾਲਤ ਕੀਤਾ ਗਿਆ ਸੀਗਾ, ਜਿਹਦੇ ਤੇ ਜੱਜ ਸਾਹਿਬ ਦੀਆਂ ਸੀਲਾਂ ਲੱਗੀਆਂ ਸੀਗੀਆਂ। ਜਦੋਂ ਉੱਥੇ ਜਾ ਕੇ ਦੇਖਿਆ ਕਿ ਇਹ ਮੁਕੱਦਮਾ, ਉਹਦੇ ਵਿੱਚ ਉਕਤ ਮੁਕੱਦਮੇ ਦੀ ਜਿਹੜੀ ਮਨੀ ਸੀਗੀ, ਡਰੱਗ ਮਨੀ ਸੀਗੀ ਜੋ, ਉਹ ਗਾਇਬ ਸੀਗੀ ਜੀ। ਉਹ ਕਰੀਬ 1 ਕਰੋੜ 25 ਲੱਖ ਦੇ ਰਿਗਾਰਡਿੰਗ ਸੀ।
ਜੀ ਜੀ।
ਜੀ।
ਸੋਨਾ ਵੀ ਸੀ ਸਰ ਕੋਈ?
ਸੋਨੇ ਦਾ ਉਹ ਸਾਡੀ ਨਾ ਕਮੇਟੀ ਗਠਿਤ ਹੋ ਗਈ ਹੈ, ਉਹਦੇ ਚ ਉਹ ਮੁਕੱਦਮੇ ਚ ਸੋਨੇ ਦਾ, ਸੋਨਾ ਉਹਦਾ ਉਹ ਮੁਕੱਦਮੇ ਚ ਉਹ ਸੋਨੇ ਦਾ ਵੈਰੀਫਾਈ ਕੀਤਾ ਜਾਊਗਾ ਜੀ।
ਸਰ, ਇਹ ਗਬਨ ਦਾ ਕਿੱਦਾਂ ਪਤਾ ਲੱਗਦਾ ਜੀ?
ਇਹ ਪਤਾ ਲੱਗਦਾ ਕਿ ਸਾਨੂੰ ਪਤਾ ਲੱਗਿਆ ਕਿ ਜਦੋਂ ਉੱਥੇ ਇਹ ਮਾਲ ਮੁਕੱਦਮਾ ਲੈ ਕੇ ਗਿਆ ਤੇ ਜਦ ਉਹ ਜਿਹੜੇ ਡੱਬੇ ਸੀਗੇ ਸੀਲ ਬੰਦ ਸੀਗੇ, ਉਹ ਖਾਲੀ ਸੀਗੇ ਜੀ।
ਸਰ, ਇਹ ਇੱਕੋ ਹੀ ਮੁਕੱਦਮੇ ਦੀ ਡਰੱਗ ਮਨੀ ਸੀ?
ਇਹ ਇੱਕ ਮੁਕੱਦਮਾ ਸੀਗਾ ਜਿਹਦੇ ਆਧਾਰ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਬਾਕੀ ਇੱਕ ਅਫਸਰਾਂ ਬਾਲਾ ਵੱਲੋਂ ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਦੇਖਿਆ ਜਾਊਗਾ ਕਿ ਕੀ ਕਿਤੇ ਹੋਰ ਕੋਈ ਮਾਲ ਮੁਕੱਦਮਾ ਖੁਰਦ-ਬੁਰਦ ਨਾ ਕੀਤਾ ਜਾਵੇ।
ਸਰ, ਇਹ ਇਕੱਲਾ ਹੀ ਇੱਕੋ ਹੀ ਵਿਅਕਤੀ ਸੀ ਮੁਨਸ਼ੀ ਜਾਂ ਕੋਈ ਉਹਦੇ ਨਾਲ ਹੋਰ ਵੀ?
ਸਫਾ ਮਿਸਲ ਤੇ ਹਜੇ ਤੱਕ ਇਹ ਇਹੀ ਆਇਆ ਹੈ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸ਼ਮੂਲੀਅਤ ਹੈ ਕਿ ਨਹੀਂ ਹੈ।